ਸਮਿਤ ਸਿੰਘ ਇੱਕ ਜਿਆ ਸਟਾਰ ਹੋਇਆ ਜਿਹੜਾ ਮਾਲਦੀਵ ਦੇ ਵਿੱਚ ਆਪਣੀ ਪਰਫਾਰਮੈਂਸ ਦੇਣ ਗਿਆ ਸੀ ਪਰ ਉੱਥੇ ਇੱਕ ਫਾਈਵ ਸਟਾਰ ਹੋਟਲ ਦੇ ਪੂਲ ਵਿੱਚ ਡੁੱਬ ਜਾਣ ਕਰਕੇ ਉਸ ਦੀ ਮੌਤ ਹੋ ਗਈ ਸੀ ਉਸ ਦੀ ਯਾਦ ਦੇ ਵਿੱਚ ਭਾਰਤ ਦੇ ਪੰਜਾਬ ਜ਼ਿਲ੍ਹਾ ਲੁਧਿਆਣਾ ਵਿੱਚ ਉਹਨਾਂ ਦੇ ਨਾਂ ਤੇ ਇਸਮਿਤ 뮤직 ਸੈਂਟਰ ਬਣਾਇਆ ਗਿਆ ਸਸਤਾ ਬਣਾਇਆ ਗਿਆ ਹੈ ਜਿਹਦੇ ਵਿੱਚ ਭਾਰਤ ਦੀ ਇਹ ਪਹਿਲੀ 뮤직 ਸੰਸਥਾ ਹੈ ਜਿਹਦੇ ਕੋਲ ਆਪਣਾ ਆਡੀਟੋਰੀਅਮ ਹੈ ਆਪਣਾ ਰਿਕਾਰਡਿੰਗ ਸਟੂਡੀਓ ਹੈ ਡਿਜੀਟਲ ਲਾਇਬ੍ਰੇਰੀ ਹੈ ਤੇ ਰਿਆਜ਼ ਕਰਨ ਦੇ ਲਈ ਆਪਣਾ ਕੈਬਰਨ ਕੈਬਨ ਇਹਨਾਂ ਦਾ ਤੇ ਮਾਡਰਨ ਮਲਟੀਮੀਡੀਆ ਕਲਾਸਰੂਮ ਨੇ ਆਓ ਦੇਖੀਏ ਇੱਥੇ ਕੀ ਕੀ ਗਤੀਵਿਧੀਆਂ ਹੁੰਦੀਆਂ ਹਨ

you but because...